ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਰਸੂਲਪੁਰ ਨਹਿਰਾਂ, ਤਰਨ ਤਾਰਨ ਦੇ ਬਿਲਕੁਲ ਨਜ਼ਦੀਕ, ਨਿਸ਼ਾਨ ਵੀਰ ਦੇ ਘਰ। ਨਿਸ਼ਾਨ, ਕੀ ਹਾਲ ਆ?
ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ।
ਲਓ ਵੀ ਦੋਸਤੋ, ਅੱਜ ਦੋ ਝੋਟੀਆਂ ਨਿਸ਼ਾਨ ਦੇ ਕੋਲੇ ਵਿਕਾਊ ਆ। ਪਹਿਲਣ ਦੂਜਣ ਝੋਟੀ ਆ। ਇੱਕ ਝੋਟੀ ਜਿਹੜੀ ਆ ਦੋਂਦੀ ਤੁਹਾਨੂੰ ਦਿਖਾਈ ਆ, ਪਲੂਣ ਪਹਿਲਾ ਸੂਆ। ਨਿਸ਼ਾਨ, ਸ਼ੁਰੂਆਤ ਇੱਥੋਂ ਹੀ ਕਰਦੇ ਆ।
ਵੀਰ ਜੀ, 9 ਕਿਲੋ ਬੋਲੇ ਤੋਂ ਸਟਾਰਟ ਹੋਈ, ਦੂਜਾ ਸੂਆ, ਮਗਰ ਬੂਰੀ ਨੀਲੀ ਰਾਵੀ ਦੀ ਕੱਟੀ ਆ।
ਬੂਰੀ ਨੀਲੀ ਰਾਵੀ ਦੀ ਮਗਰ ਕੱਟੀ ਆ ਗਈ ਆ, ਠੀਕ ਆ ਜੀ। ਕੱਟੀ ਵੀ ਬੜੀਆਂ ਨਿਸ਼ਾਨੀਆਂ ਦੇ ਵਿੱਚ ਆ, ਝੋਟੀ ਦੇ ਵੀ ਬਿਲਕੁਲ ਅੱਖ ਬਿੱਲੀ ਆ, ਠੀਕ ਆ। ਬਹੁਤ ਸੋਹਣਾ ਪਿੱਠ ਪੂੜਾ ਤੇ 9 ਕਿਲੋ।
9 ਕਿਲੋ ਕੱਚਾ ਬੋਲਾ ਵੀਰ ਜੀ, 4 ਦਿਨ ਹੋਏ ਸੂਈ ਨੂੰ।
4 ਦਿਨ ਹੋ ਗਏ, 9 ਕਿਲੋ ਕੱਚਾ ਬੋਲਾ, ਠੀਕ ਆ ਜੀ। ਮਗਰ ਕੱਟੀ ਬੜੀ ਸ਼ਾਨਦਾਰ ਆ, ਉਹ ਵੀਡੀਓ ਦੇ ਵਿੱਚ ਵੀ ਤੁਸੀਂ ਪ੍ਰੋਪਰ ਦੇਖ ਲਓਗੇ, ਠੀਕ ਆ। ਚਵਾਈ ਦੀ ਬਿਲਕੁਲ ਪਾਸ।
ਇੱਕ ਨੰਬਰ ਵੀਰ ਜੀ।
ਲੈ ਵੀ ਨਿਸ਼ਾਨ, ਅੱਜ 100 ਕਿਲੋਮੀਟਰ ਤੱਕ ਹੀ ਪਹੁੰਚ ਕਰਦੀ ਆ।
ਇਹ 93,000 ਦੀ ਪਹੁੰਚ ਜਾਂਦੇ ਆ।
ਦੋ ਦੰਦ ਕੱਟੀ ਵਿਖਾਉਣੇ ਮੇਰੇ ਭਰਾਵਾਂ ਨੂੰ।
15 ਦਿਨਾਂ ਦੀ ਸੂਈ, ਮਗਰ ਵੀ ਇਹਦੇ ਕੱਟੀ ਆ।
ਆਹ ਦੇਖੋ ਆਰਡਰ ਦੀ ਕੁਆਲਿਟੀ।
11 ਕਿਲੋ ਦੁੱਧ ਹਾਜ਼ਰ।
11 ਕਿਲੋ।
ਹਾਂਜੀ।
ਲਓ ਜੀ, 15, 16, 17 ਦਿਨਾਂ ਦੀ ਮੰਨ ਲਿਓ, ਠੀਕ ਆ ਜੀ, 15 ਕੁ ਦਿਨਾਂ ਦੀ ਮੰਨ ਲਿਓ। ਮਗਰ ਕਰਮ ਵਾਲੀ ਦੇ ਇਹਦੇ ਕੱਟੀ ਆ, ਮਗਰ ਕੱਟੀ ਆ, ਹਨਾ? ਆਹ ਦੇਖੋ।
ਹਾਂਜੀ।
ਸੋ ਲੇਵੇ ਅਡਰ ਦੀ ਆ ਕੁਆਲਿਟੀ ਵਿਖਾ ਦਿਓ ਜੀ, ਬਹੁਤ ਸੋਹਣੀ ਕੁਆਲਿਟੀ ਆ। ਤੇ ਨਿਸ਼ਾਨ, 11 ਕਿਲੋ ਨਾ ਹਾਜ਼ਰ।
11 ਕਿਲੋ ਵੀਰ ਜੀ, ਹਾਂਜੀ।
ਲਓ ਜੀ, ਮੂੰਹੋਂ ਦੰਦੀ ਦੋਂਦੀ ਏ।
ਦੋਂਦੀ ਦੋਂਦੀ ਵੀਰ ਜੀ।
ਦੋਂਦ ਦੇ ਬਰਾਬਰ ਕਰ ਗਈ ਏ।
ਨਹੀਂ, ਬਰਾਬਰ ਹੀ ਉਹ ਹੁੰਦਾ ਹੈ ਵੀਰ ਜੀ।
ਲਓ ਵੀ ਚੱਕੇ ਆ, ਬਰਾਬਰ ਕਰਦੀ ਪਈ ਆ। ਕੀ ਮੁੱਲ ਦੀ ਵੀਰੇ?
ਹਾਂਜੀ। ਇੱਕ ਅੱਠ ਚ ਪਹੁੰਚ ਵੀਰ ਜੀ।
ਮੇਰੇ ਵੀਰ, ਲੁੱਟ ਲਿਓ ਮੇਲਾ, ਠੀਕ ਆ ਜੀ। ਬੜੀ ਪਿਆਰੀ ਝੋਟੀ ਆ, ਟੂ ਬੰਨੇ ਦੀ ਇਹਨੇ।
ਬਾਕੀ ਆਂਦੀ ਨਹੀਂ ਕੋਈ ਵੀ, ਠੰਡੀ ਠੁੰਡੀ ਪੂਰੀ ਵੀਰ ਜੀ।
ਹੁਣ ਪਹਿਲੇ ਸੂਏ 'ਚ ਇਹਨੇ 10ੋਂ ਬਾਹਰ ਚੱਲਣ ਡਈ ਆ, ਠੀਕ ਆ ਜੀ। ਦੂਜੇ ਤੀਜੇ ਸੂਏ ਕਰਮ ਵਾਲੀ 15 15 ਲੀਟਰ ਤੋਂ ਬਾਹਰ ਕਿਉਂ ਨਾ ਚੱਲੂਗੀ।
ਹਾਂਜੀ ਵੀਰ ਜੀ।
ਬਾਕੀ ਵੱਡੀ ਝੋਟੀ ਬਣੂਗੀ, ਹਜੇ ਉਮਰ ਇਹਦੀ ਕੁਛ ਵੀ ਨਹੀਂਗੀ। ਮੂੰਹ ਫੜ ਕੇ ਤਸੱਲੀ ਕਰ ਸਕਦੇ ਜੇ। ਪਿਓਰ ਜਿਹੜੀ ਆ ਦੋਂਦ ਤੇ ਹਜੇ ਬਰਾਬਰ ਨਹੀਂ ਕੀਤੇ, ਚੱਕੇ ਆ। ਇੱਧਰ ਵੈੜ ਵਿਖਾ ਦਿੰਦੇ, ਮਹੀਨੇ ਦੀ ਸੂਈ,
ਇਹ ਦੂਜਾ ਸੂਆ, ਮਹੀਨੇ ਦੀ ਸੂਈ ਆ, 9-10 ਕਿਲੋ ਦੁੱਧ ਆਇਆ ਵੀਰ ਜੀ।
9-10 ਕਿਲੋ।
ਹਾਂਜੀ।
ਲਓ ਜੀ, ਮਹੀਨੇ ਦੀ ਸੂਈ ਆ, 9-10 ਕਿਲੋ ਦੁੱਧ, ਦੂਜਾ ਸੂਆ, ਮਗਰ ਵੱਛਾ।
ਹਾਂਜੀ।
ਤੇ ਇਹਦਾ ਮੁੱਲ ਨਿਸ਼ਾਨ?
ਮੁੱਲ ਇਹ 32,000 ਚ ਪਹੁੰਚ, ਉਹਨਾਂ ਲੈਣੀ 29,000 ਦੀ ਦਵਾਂਗੇ ਵੀਰ ਜੀ, ਠੰਡੀ ਠੁੰਡੀ ਪੂਰੀ ਆ।
ਲੈ ਵੀ 29,000 ਦੀ ਮਿਲੂਗੀ ਜੇਕਰ ਉਤਰਾ ਹੀ ਮੇਰਾ ਭਰਾ ਸਿੱਧਾ ਡਾਇਰੈਕਟ ਐਂਟਰੀ ਮਾਰਦੇ ਹੋ। ਘਰ ਤੱਕ ਕਿਸੇ ਨੇ ਮੰਗਾਉਣੀ ਆ, ਹੋਮ ਡਿਲੀਵਰੀ ਆ, ਤੇ 32,000 ਦੀ ਤੁਹਾਡੇ ਘਰ ਤੱਕ ਪਹੁੰਚ ਆ। ਮਾਲੀ ਨਿਸ਼ਾਨ ਇੱਕ ਵਾਰੀ ਨਾਲ ਹੀ ਖੋਲ ਕੇ ਦਿਖਾ ਦਈਏ। ਇੱਕ ਕੱਟਾ ਵਿਖਾਉਣੇ ਆ ਦੋਸਤੋ, ਨੀਲੀ ਰਾਵੀ ਦਾ ਕੱਟਾ, ਬਹੁਤ ਪਿਆਰਾ। 17 ਮਹੀਨੇ ਦੀ ਉਮਰ ਹੈ।
18 ਮਹੀਨਿਆਂ ਦਾ ਵੀਰ ਜੀ।
ਲਓ ਜੀ, 18 ਮਹੀਨੇ ਉਮਰ ਆ, ਕੱਟਾ ਵੇਖੋ ਮੇਰਾ ਵੀਰ। ਲੈ ਵੀ ਨਿਸ਼ਾਨ, ਇੱਕ ਵਾਰੀ ਫਰੰਟ ਦਿਖਾ ਦੇ, ਫੇਸ ਵਿਖਾ ਦੇਂਦਾ ਮੇਰਾ ਵੀਰ, ਮੂੰਹ ਮੱਥਾ ਵਿਖਾ ਦੇ। ਛੋਟੀ ਸਿੰਗੀ ਆ, ਮੂੰਹ ਮੱਥਾ ਬਿਲਕੁਲ, ਅੱਖਾਂ ਨੀਲੀਆਂ ਆ ਗਈਆਂ, ਬੱਗੀ ਮੁੱਛ, ਮੱਥਾ ਬੱਲ, ਮਗਰਲੇ ਪੈਰ ਅਗਲੇ ਪੈਰ ਪ੍ਰੋਪਰ ਧੁੱਪੇ ਆ, ਠੀਕ ਆ ਜੀ।
ਅੱਖਾਂ ਵੀ ਨੀਲੀਆਂ ਵੀਰ ਜੀ, ਪਿਓਰ ਆ।
ਤੇ ਬਹੁਤ ਸੋਹਣਾ ਪਿੱਠਾ ਪੁੱਠਾ ਬੜਾ ਵਧੀਆ ਮਾਲੀ ਦਾ। 18 ਮਹੀਨਿਆਂ ਦੀ ਉਮਰ ਆ ਕੱਟੇ ਦੀ। ਨਲਾਂ ਦਾ ਟੈਸਟੀਕਲ ਦਾ ਬੜਾ ਪੱਧਰ ਤੇ ਕੱਦ ਅੱਜ ਤੋਂ ਵੇਖੋ ਮੇਰਾ ਭਰਾ, ਬਹੁਤ ਸੋਹਣਾ ਕੱਦ ਆ। ਹਜੇ ਮਾਲੀ ਨੇ ਜਵਾਨ ਹੋਣਾ।
ਆਲਾ ਪੁੱਤ। ਬਾਕੀ ਠੰਡਾ ਠੁੰਡਾ ਪੂਰਾ ਵੀਰ ਜੀ।
ਆਹ ਵੇਖੋ ਜੀ, ਬਹੁਤ ਪਿਆਰੀ ਸ਼ੇਪ ਟੈਸਟੀਕਲ ਨਲਾਂ ਦੀ, ਉੱਤੋਂ ਪਿੱਠ ਪੁੱਠ ਦੀ ਬੜੀ ਸੋਹਣੀ ਸ਼ੇਪ ਆ। ਅੱਗੇ ਮੇਰਾ ਭਰਾ ਕੋਈ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਚਾਹੇ ਕਿਸੇ ਨੇ ਰੇਹੜੀ ਲਾਉਣਾ, ਤਾਂ ਮੇਰਾ ਭਰਾ ਜਾਂਦਿਆਂ ਨਾਲ ਹੀ ਤੁਸੀਂ ਜੂਲਾ ਉੱਤੇ ਰੱਖਿਆ ਜੇ ਤੇ ਕਰਮ ਵਾਲੇ ਨੇ ਤੁਰ ਪੈਣਾ ਰੇਹੜੀ ਲੈ ਕੇ। ਤੇ ਨਿਸ਼ਾਨ, ਕੀ ਮੁੱਲ?
ਕੋਈ 50 ਨਹੀਂ ਵੀਰ ਜੀ, 43,000 ਚ ਪਹੁੰਚ 100 ਕਿਲੋਮੀਟਰ।
43,000 ਚ 100 ਕਿਲੋਮੀਟਰ ਤੱਕ ਦੋਸਤੋ ਪਹੁੰਚ ਹੋ ਜਾਣੀ ਆ। ਆ ਵਿਖਾ ਦਿਓ ਇੱਕ ਵਾਰੀ ਪੂਰੀ ਸ਼ੇਪ ਸ਼ੂਪ, ਠੀਕ ਆ ਜੀ। ਐਨ ਇੱਕ ਸਾਰ, ਕੋਈ ਘੁੰਮੇ ਨਹੀਂ ਕਿ ਟੈਸਟੀਕਲ ਨਾਲ, ਠੀਕ ਆ ਜੀ, ਬਿਲਕੁਲ ਪੱਧਰ ਇੱਕ ਸਟ੍ਰੇਟ। ਧੰਨਵਾਦ।